ਜਦੋਂ ਇਹ ਬੀਬੀ ਜਾਂਦੀ ਆ ਲਾਈਨ ਦੇ ਵਿੱਚ ਜਿੱਥੇ ਉਹਨਾਂ ਨੇ ਤਲਾਸ਼ੀ ਕਰਨੀ ਸੀਗੀ, ਮਸਲਾ ਜਿਹੜਾ ਬਣਦਾ ਉਹ ਬਣਦਾ ਮੋਬਾਈਲ ਨੂੰ ਲੈ ਕੇ। ਜੋ ਮੈਨੂੰ ਜਾਣਕਾਰੀ ਮਿਲੀ ਹੈ ਕਿ ਮੋਬਾਈਲ ਟਰੇ 'ਚ ਰੱਖਿਆ ਜਾਂਦਾ ਤੇ ਉਹ ਘੁਮਾਇਆ ਜਾਂਦਾ ਤੇ ਫਿਰ ਉਹ ਸਕੈਨ ਹੁੰਦਾ ਹੈ ਕਿ ਉਹਦੇ ਵਿੱਚ ਕੋਈ ਚੀਜ਼ ਤਾਂ ਨਹੀਂ ਐਸੀ ਵੈਸੀ।
ਹਾਂਜੀ, ਮੋਬਾਈਲ ਗੈਜਟਸ ਹਨ ਜਿਹੜੇ ਏਅਰਪੋਰਟ ਦੇ ਉੱਪਰ ਇਦਾਂ ਹੀ ਹੁੰਦਾ, ਟਰੇ ਦੇ ਵਿੱਚ ਜਾਂਦੇ ਆ।
ਬਿਲਕੁਲ, ਮੈਂ ਏਅਰਪੋਰਟ ਤੇ ਨਹੀਂ ਗਿਆ, ਮੈਂ ਤੁਹਾਨੂੰ ਇਮਾਨਦਾਰੀ ਨਾਲ ਦੱਸਾਂ, ਮੈਂ ਕਦੇ ਜ਼ਿੰਦਗੀ 'ਚ ਨਹੀਂ ਗਿਆ, ਨਾ ਮੈਂ ਕਿਸੇ ਨੂੰ ਛੱਡਣ ਗਿਆ, ਨਾ ਮੈਂ ਲੈਣ ਗਿਆ ਤੇ ਨਾ ਹੀ ਮੈਂ ਚੜ੍ਹਿਆ, ਨਾ ਮੈਂ ਉਤਰਿਆ।
ਜੀ।
ਪਰ ਜੋ ਮੈਨੂੰ ਜਾਣਕਾਰੀ ਮਿਲੀ ਹੈ ਕਿ ਉਹ ਜੋ ਕਹਿ ਲਓ ਕਿ ਪ੍ਰੋਟੋਕਾਲ ਸੀਗਾ, ਕੁਲਵਿੰਦਰ ਕੌਰ ਨੇ ਕਿਹਾ ਕਿ ਤੁਹਾਨੂੰ ਇਹ ਦੇਣਾ ਪਵੇਗਾ। ਇਸ ਬੀਬੀ ਨੇ ਕਿਹਾ ਕਿ ਮੈਂ ਆਪਦਾ ਮੋਬਾਈਲ ਨਹੀਂ ਦੇਵਾਂਗੀ, ਮੈਂ ਐਮਪੀ ਹਾਂ। ਕੁਲਵਿੰਦਰ ਕੌਰ ਨੇ ਕਿਹਾ ਕਿ ਜੇ ਤੁਸੀਂ ਐਮਪੀ ਹੋ ਤਾਂ ਫਿਰ ਤੁਸੀਂ ਜਿਹੜੀ ਵਿਸ਼ੇਸ਼ ਲਾਈਨ ਹੈ ਜੋ ਵੀਆਈਪੀਜ਼ ਵਾਸਤੇ ਹੈ, ਭਾਈ ਤੁਸੀਂ ਉਧਰ ਜਾਓ। ਜੇ ਤੁਸੀਂ ਸਧਾਰਨ ਲਾਈਨ ਰਾਹੀਂ ਸਧਾਰਨ ਯਾਤਰੀ ਦੇ ਤੌਰ ਤੇ ਗੁਜ਼ਰੋਗੇ, ਪ੍ਰੋਟੋਕਾਲ ਤੁਹਾਨੂੰ ਫੋਲੋ ਕਰਨਾ ਪੈਣਾ ਜੀ। ਇਹ ਹਿੰਜਰਗੀ ਆ ਬੀਬੀ। ਇਹਨੇ ਕਿਹਾ ਕਿ ਤੂੰ ਕੌਣ ਹੁੰਨੀ ਹੈ, ਮੈਂ ਤੇਰੀ ਬਦਲੀ ਕਰਾ ਦੂੰਗੀ, ਇਹ ਹੈ ਉਹ ਹੈ, ਤੇਰਾ ਨਾਮ ਕੀ ਹੈ। ਇਹਨੇ ਜਦੋਂ ਨੇਮ ਪਲੇਟ ਤੋਂ ਨਾਂ ਪੜ੍ਹਿਆ, ਇਹ ਹੋਰ ਵੀ ਤੈਸ਼ ਚ ਆ ਗਈ। ਇਹਨੇ ਕਿਹਾ ਅੱਛਾ ਤੂੰ ਖਾਲਿਸਤਾਨੀ ਆ, ਤੂੰ ਉਹ ਆ ਯੋ ਆ, ਦੱਸਦੇ ਆ ਕਿ ਉੱਥੋਂ ਫਿਰ ਇਹ ਗੱਲ ਜਿਹੜੀ ਆ ਇੱਥੋਂ ਤੱਕ ਪਹੁੰਚੀ ਆ।
ਮਤਲਬ ਤੂੰ ਤੜਕ ਤੋਂ ਕੰਮ ਚੱਲਿਆ।
ਬਿਲਕੁਲ ਬਿਲਕੁਲ, ਜਿੰਨੀ ਕੁ ਸਾਨੂੰ ਜਾਣਕਾਰੀ।